ਹੁਣ ਤੁਸੀਂ ਗੱਲ ਉੱਤੇ ਗੌਰ ਕਰਿਓ। ਆ ਤੁਹਾਨੂੰ ਦੱਸ ਦਈਏ ਕਿ ਆ ਜੋ ਬੀਬੀ ਆ, ਬੜੇ ਧਿਆਨ ਨਾਲ ਤੁਸੀਂ ਇਹਦੇ ਵੱਲ ਵੇਖਣਾ ਹੈ ਕਿ ਇਹ ਬੀਬੀ ਦੇ ਕਾਰਨਾਮੇ। ਹੁਣ ਇਹਦੇ ਬਾਰੇ ਤੁਹਾਨੂੰ ਜਾਣਕਾਰੀ ਵੀ ਤੁਹਾਡੇ ਨਾਲ ਸਾਂਝੀ ਕਰ ਦਈਏ ਕਿ ਜਾਣਕਾਰੀ ਕੀ ਆ। ਆ ਬੀਬੀ ਜੋ ਹੈ, ਇੱਥੋਂ ਦੇ ਲੋਕ ਦੱਸਦੇ ਆ ਕਿ ਇਹ ਬੀਬੀ ਕਹਿੰਦੀ ਕਿ ਪਹਿਲਾਂ ਅਸੀਂ ਜਲੰਧਰ ਸੀ, ਪਹਿਲਾਂ ਅਸੀਂ ਜਲੰਧਰ ਸੀ, ਜਦੋਂ ਪੰਜਾਬ ਵਿੱਚ ਸਖਤਾਈ ਹੋ ਗਈ ਤਾਂ ਅਸੀਂ ਫਿਰ ਚੰਡੀਗੜ੍ਹ ਆ ਗਏ। ਚੰਡੀਗੜ੍ਹ ਦੀਆਂ ਲਾਈਟਾਂ ਉੱਤੇ ਪਹਿਲਾਂ ਕਦੇ ਇਹ ਬੀਬੀਆਂ ਵੇਖਣ ਨੂੰ ਨਹੀਂ ਸੀ ਮਿਲਦੀਆਂ। ਹੁਣ ਪੰਜਾਬ ਵਿੱਚ ਜਿਸ ਦਿਨ ਤੋਂ ਸਖਤਾਈ ਹੋਈ ਆ ਕਿ ਜੋ ਭਿਖਾਰੀ ਭੀਖ ਮੰਗਦੇ ਆ, ਇਹਨਾਂ ਨੂੰ ਇੱਥੋਂ ਫੜ ਕੇ ਇਹਨਾਂ ਦੇ ਡੀਐਨਏ ਕੀਤੇ ਜਾਣ, ਤਾਂ ਬੱਚੇ ਜੋ ਆ ਇਹਨਾਂ ਦੇ ਆ, ਕਿਹਨਾਂ ਦੇ ਆ, ਇਹ ਕਿਉਂ ਭੀਖ ਮੰਗਦੇ ਆ, ਇਹਦੇ ਬਾਰੇ ਸਾਰਾ ਕੁਝ ਸਰਕਾਰ ਨੇ ਜਦੋਂ ਡਾਟਾ ਛਾਨਣਾ ਚਾਹਿਆ ਤਾਂ ਭਿਖਾਰੀਆਂ ਨੂੰ ਦੌੜਾਂ ਪੈ ਗਈਆਂ, ਭਾਜੜਾਂ ਪੈ ਗਈਆਂ। ਉਧਰ ਹੜ੍ਹਾਂ ਦੀ ਮਾਰ ਹੋ ਗਈ, ਸਰਕਾਰ ਉਧਰ ਹੋ ਗਈ ਆ, ਤੇ ਭਿਖਾਰੀ ਜਦੋਂ ਉੱਥੋਂ ਦੌੜੇ ਆ ਤੇ ਚੰਡੀਗੜ੍ਹ ਆ ਗਏ। ਹੁਣ ਚੰਡੀਗੜ੍ਹ ਆ ਕੇ ਤੇ ਇਹਨਾਂ ਨੇ ਕੰਮ ਉਹੀ ਰੱਖਿਆ, ਆਪਣੀ ਆਦਤ ਨਹੀਂ ਛੱਡੀ, ਉਹੀ ਕੰਮ ਰੱਖਿਆ ਭੀਖ ਮੰਗਣ ਦਾ ਹੀ। ਇੱਥੇ ਚੰਡੀਗੜ੍ਹ ਵਿੱਚ ਬੀਬੀਆਂ ਵਾਸਤੇ ਇੰਨਾ ਕੁ ਜ਼ਿਆਦਾ ਕਾਰੋਬਾਰ ਆ, ਕੋਈ ਹਿਸਾਬ ਨਹੀਂ। ਹਰ ਪਰਿਵਾਰ ਰੋਟੀ ਬਣਾਉਣ ਵਾਲਿਆਂ ਦੀ ਜ਼ਰੂਰਤ ਹੈ, ਹਰ ਪਰਿਵਾਰ ਨੂੰ ਭਾਂਡੇ ਮਾਂਜਣ ਵਾਲਿਆਂ ਦੀ ਜ਼ਰੂਰਤ ਹੈ, ਸਫਾਈ ਕਰਨ ਵਾਲਿਆਂ ਦੀ ਜ਼ਰੂਰਤ ਹੈ, ਜੋ ਬੀਬੀਆਂ ਕੰਮ ਕਰ ਸਕਦੀਆਂ। ਤਾਂ ਇਹ ਬੀਬੀਆਂ ਸਿਰਫ ਭੀਖ ਮੰਗਦੀਆਂ। ਇਹਨਾਂ ਬੱਚੇ ਚੱਕੇ ਆ ਦੋ ਤਿੰਨ ਜਣੀਆਂ, ਇੱਥੇ ਤਿੰਨ ਬੀਬੀਆਂ ਨੇ, ਤਿੰਨੇ ਬੀਬੀਆਂ ਨੇ ਬੱਚੇ ਚੱਕੇ ਆ, ਇੱਕ ਇੱਕ ਸਾਈਡ ਤੇ ਖੜੀਆਂ, ਤਾਂ ਲਗਾਤਾਰ ਭੀਖ ਮੰਗ ਰਹੇ। ਤਾਂ ਫਿਰ ਇਹਦੇ ਵਿੱਚ ਜਦੋਂ ਅਸੀਂ ਗੱਲ ਕਰਨੀ ਚਾਹੀ ਤਾਂ ਇਹ ਤਾਂ ਉੱਥੋਂ ਨਿਕਲ ਗਈਆਂ, ਲੇਕਿਨ ਲੋਕਾਂ ਨੇ ਦੱਸਿਆ ਕਿ ਇਹ ਬੀਬੀਆਂ ਨੂੰ ਕੱਲ੍ਹ ਵੀ ਕਿਸੇ ਨੇ ਪੁੱਛਿਆ ਸੀ ਤਾਂ ਇਹ ਕਹਿੰਦੇ ਕਿ ਅਸੀਂ ਜਲੰਧਰ ਸੀ, ਜਲੰਧਰ ਤੋਂ ਆਈਆਂ, ਅਸੀਂ ਇੱਥੋਂ ਦੀਆਂ ਹੈ ਹੀ ਨਹੀਂ, ਅਸੀਂ ਪਹਿਲਾਂ ਇੱਥੇ ਰਹਿੰਦੀਆਂ ਨਹੀਂ ਸੀ। ਜਦੋਂ ਉਹਨਾਂ ਨੇ ਇਹ ਪੁੱਛਿਆ ਕਿ ਤੁਸੀਂ ਕੱਲ੍ਹ ਵੀ ਇੱਥੇ ਸੀ, ਪਰਸੋਂ, ਇਹ ਕਹਿੰਦੇ ਨਹੀਂ ਅਸੀਂ ਤੇ ਜਲੰਧਰ ਤੋਂ ਆਈਆਂ, ਅਸੀਂ ਤਾਂ ਹੁਣ ਹੀ ਆਈਆਂ ਇੱਥੇ। ਇਹ ਇਸ ਤਰ੍ਹਾਂ ਦਾ ਕੁਝ ਹਾਲਾਤ ਜਿਹੜੇ ਆ ਉਹ ਚੰਡੀਗੜ੍ਹ ਦੇ ਵਿੱਚ ਹੋ ਜਾ ਰਹੇ ਆ ਕਿ ਚੰਡੀਗੜ੍ਹ ਵਿੱਚ ਵੀ ਹੁਣ ਲਾਈਟਾਂ ਦੇ ਉੱਤੇ ਤੁਹਾਨੂੰ ਭਿਖਾਰੀ ਜਿਹੜੇ ਆ ਉਹ ਵੇਖਣ ਨੂੰ ਮਿਲ ਜਾਣਗੇ। ਤੇ ਇਹ ਦੱਸ ਦਈਏ ਤੁਹਾਨੂੰ ਕਿ ਇਹ ਚੁਤਾਲੀ ਪੰਤਾਲੀ ਦੀਆਂ ਲਾਈਟਾਂ ਦੇ ਉੱਤੇ ਨੇ, ਤੇ ਲਾਈਟਾਂ ਦੇ ਉੱਤੇ ਜਦੋਂ ਤੁਸੀਂ ਇਹਨਾਂ ਵੱਲ ਧਿਆਨ ਮਾਰੋਗੇ ਤਾਂ ਇਹ ਤੁਹਾਨੂੰ ਅਕਸਰ ਹੀ ਵੇਖਣ ਨੂੰ ਮਿਲ ਜਾਣਗੇ। ਤੇ ਭਿਖਾਰੀਆਂ ਦਾ ਕੰਮ ਕੀ ਆ? ਸਿਰਫ ਭੀਖ ਮੰਗਣਾ। ਤੇ ਬਹੁਤ ਸਾਰੇ ਬੁੱਧੀਜੀਵੀ ਇਹਨਾਂ ਦੇ ਵੀ ਗਾਹਕ ਹੈ, ਇਹਨਾਂ ਨੂੰ ਵੀ ਜੋ ਪਸੰਦ ਕਰਦੇ ਆ, ਤਾਂ ਫਿਰ ਉਹ ਸਾਨੂੰ ਕਮੈਂਟ ਕਰਦੇ ਆ ਕਿ ਤੁਹਾਡੇ ਕੀ ਤਕਲੀਫ ਹੈ। ਤਕਲੀਫ ਤਾਂ ਹੁੰਦੀ ਹੈ ਜਦੋਂ ਕਿਸੇ ਦਾ ਬੱਚਾ ਚੁੱਕਿਆ ਜਾਂਦਾ ਹੈ, ਜਦੋਂ ਕਿਸੇ ਦਾ ਬੱਚਾ ਚੋਰੀ ਹੋ ਜਾਂਦਾ ਹੈ, ਤਾਂ ਫਿਰ ਉਹ ਬੱਚੇ ਨੂੰ ਹੈਂਡੀਕੈਪ ਕਰਕੇ, ਉਸ ਦੇ ਦਿਮਾਗ 'ਚ ਸੱਟ ਲਗਾ ਕੇ, ਉਸ ਦੀ ਅੱਖ ਕੱਢ ਕੇ, ਉਸ ਦਾ ਪੈਰ ਵੱਢ ਕੇ ਉਸ ਤੋਂ ਭੀਖ ਮੰਗਵਾਉਂਦੇ ਆ। ਬੱਚਾ ਇਹਨਾਂ ਦਾ ਤਾਂ ਹੈ ਨਹੀਂ, ਤੇ ਹੱਥ ਵੱਢਣਾ, ਉਂਗਲ ਵੱਢਣੀ, ਅੱਖ ਕੱਢਣੀ ਇਹਨਾਂ ਵਾਸਤੇ ਔਖਾ ਨਹੀਂ। ਤੇ ਇਹ ਬੱਚੇ ਇਸ ਤਰ੍ਹਾਂ ਵਾ ਜ਼ਿਆਦਾਤਰ। ਜੇ ਇਸ ਤਰ੍ਹਾਂ ਨਹੀਂ ਤਾਂ ਫਿਰ ਜਦੋਂ ਪੰਜਾਬ ਸਰਕਾਰ ਨੇ ਡੀਐਨਏ ਕਰਕੇ ਬੱਚੇ ਛਡਾਏ ਸੀ, ਫਿਰ ਕਿੱਥੋਂ ਨਿਕਲੇ? ਲਗਭਗ ਤਿੰਨ ਸੌ ਬੱਚਾ ਇਹਨਾਂ ਤੋਂ ਛਡਵਾਇਆ ਗਿਆ, ਉਹ ਕਿਹੜਾ ਸੀ? ਇਸੇ ਤਰ੍ਹਾਂ ਹੀ ਆ, ਤਿੰਨ ਬੱਚੇ ਨਹੀਂ ਮਾਣ, ਤਿੰਨ ਬੱਚੇ ਗੁੰਮ ਹੋ ਜਾਣ ਨਾ ਪੰਜਾਬ ਦੇ ਵਿੱਚ ਤੇ ਹਾਹਾਕਾਰ ਮੱਚ ਜਾਂਦੀ ਹੈ। ਤਿੰਨ ਸੌ ਬੱਚਾ ਇਹਨਾਂ ਦੇ ਕੋਲੋਂ ਨਿਕਲਿਆ। ਹੁਣ ਇਹਦੇ ਬਾਰੇ ਤੁਸੀਂ ਕੀ ਕਹੋਗੇ? ਕੀ ਇਹ ਝੂਠ ਹੈ?
ਹੁਣ ਜਿਹੜੇ ਸੂਤਰ ਸਾਨੂੰ ਦੱਸਦੇ ਆ ਕਿ ਇਸ ਤਰ੍ਹਾਂ ਇਸ ਤਰ੍ਹਾਂ, ਸਾਡੇ ਕੋਲ ਕਾਲ ਡਿਟੇਲਾਂ ਨੇ ਲੋਕਾਂ ਦੀਆਂ ਜੋ ਸਾਨੂੰ ਕਾਲਾਂ ਕਰ ਰਹੇ ਆ ਕਿ ਕਿਹੜੀ ਬੱਤੀ ਦੇ ਉੱਤੇ, ਕਿਹੜੀ ਮਾਰਕੀਟ ਦੇ ਵਿੱਚ ਕਿਹੜਾ ਭਿਖਾਰੀ ਆ, ਕਿਹੜਾ ਰੋਜ਼ ਇੱਥੇ ਖੜ ਕੇ ਨਸ਼ਾ ਕਰਦਾ, ਇਸ ਤਰ੍ਹਾਂ ਦੀ ਸਾਰੀ ਸਾਡੇ ਕੋਲ ਰਿਪੋਰਟ ਹੁੰਦੀ ਹੈ। ਸਾਨੂੰ ਲੋਕ ਕਾਲ ਕਰਕੇ ਦੱਸਦੇ ਆ, ਤਾਂ ਜਦੋਂ ਸਾਡਾ ਸਮਾਂ ਲੱਗਦਾ ਫਿਰ ਅਸੀਂ ਘੇਰ ਲੈਂਦੇ ਹਾਂ। ਹੁਣ ਸਾਡੀ ਗੱਡੀ ਜਿਹੜੀ ਆ ਵਿੱਚ ਸੀ ਲਾਈਟ ਦੇ, ਜੇ ਨਾ ਹੁੰਦੀ ਤਾਂ ਅਸੀਂ ਇਹਨਾਂ ਨੂੰ ਘੇਰ ਲੈਣਾ ਸੀ। ਔਰ ਇਹ ਤੁਹਾਨੂੰ ਪ੍ਰੂਫ ਦੇ ਦਿੱਤਾ ਤਾਂ ਗਾਂਹ ਘੇਰਾ ਤੇ ਅਸੀਂ ਪਾ ਹੀ ਲੈਣਾ, ਘੇਰ ਤੇ ਅਸੀਂ ਲੈਣਾ ਹੀ ਆ, ਅੱਜ ਨਹੀਂ ਤੇ ਕੱਲ੍ਹ, ਦੋ ਚਾਰ ਦਿਨਾਂ ਦੇ ਵਿੱਚ ਵਿੱਚ। ਤੇ ਇਸ ਕਰਕੇ ਦੱਸ ਦਈਏ ਕਿ ਪੰਜਾਬ ਦੇ ਵਿੱਚੋਂ ਜੋ ਵੀ ਭਿਖਾਰੀ ਨੇ ਉਹ ਚੰਡੀਗੜ੍ਹ ਦੇ ਵਿੱਚ ਆ ਵੜੇ ਨੇ, ਔਰ ਚੰਡੀਗੜ੍ਹ ਵਿੱਚ ਬਹੁਤ ਸਾਰੇ ਭਿਖਾਰੀ ਇਸ ਵੇਲੇ ਲਾਈਟਾਂ ਤੇ ਤੁਹਾਨੂੰ ਮੰਗਦੇ ਨਜ਼ਰ ਆਉਣਗੇ। ਔਰ ਤੁਹਾਨੂੰ ਉਹ ਸੰਸਥਾ ਵੀ ਮਿਲਾਵਾਂਗੇ ਜਿਹੜੇ ਬਾਰ-ਬਾਰ ਸਾਨੂੰ ਕਾਲ ਕਰਕੇ ਦੱਸਦੇ ਆ ਕਿ ਆਹ ਇੱਥੇ ਵੇਖੋ ਭਿਖਾਰੀ ਮੰਗ ਰਹੇ ਆ, ਉਹ ਮੰਗ ਰਹੇ ਆ, ਉਹ ਮੰਗ ਰਹੇ ਆ। ਲਗਾਤਾਰ ਇਹ ਕੋਈ ਚੱਲ ਰਿਹਾ। ਤਾਂ ਚੰਡੀਗੜ੍ਹ ਦਾ ਪ੍ਰਸ਼ਾਸਨ ਸਖਤ ਸੀ, ਲੇਕਿਨ ਪਤਾ ਨਹੀਂ ਕੀ ਹੋ ਗਿਆ ਕਿ ਹੁਣ ਭਿਖਾਰੀਆਂ ਨਾਲ ਇਹੋ ਜਿਹੀ ਸਾਂਝ ਕਿਹੜੀ ਹੋ ਗਈ ਵੀ ਭਿਖਾਰੀਆਂ ਵੱਲ ਵੇਖ ਕੇ ਤੇ ਇਹਨਾਂ ਨੂੰ ਪਰੇ ਕੀਤਾ ਜਾ ਰਿਹਾ, ਵੇਖਿਆ ਨਹੀਂ ਜਾ ਰਿਹਾ, ਭਿਖਾਰੀਆਂ ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ। ਕਾਰਨ ਕੀ ਹੈ ਇਹਦੇ ਬਾਰੇ ਤੁਸੀਂ ਵੀ ਕਮੈਂਟ ਜ਼ਰੂਰ ਕਰਨਾ ਔਰ ਜੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਨਾ। ਧੰਨਵਾਦ।